ਕੋੜ ਕੇ ਬਣਾ ਲਓ ਜੀ ਅੱਜ ਬਾਬਾ ਜੀ ਬੈਠੇ ਪੰਜਾਬ ਸਿੰਘਾਂ ਉੱਪਰ ਹੋਰ ਬਾਬਾ ਜੀ ਕਿਸੇ ਕਿਸੇ ਰਾਈਡਰ ਤੋਂ ਕੋਈ ਨਹੀਂ ਕਢਾਇਆ ਇਹ ਹੁੰਦੀ ਆ ਹਾਰਟ ਨਾਲ ਅਟੈਚਿੰਗ ਉਹਨਾਂ ਨੇ ਕਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਨੂੰ ਕਹਿੰਦੇ ਨੇ ਪੁੱਤ ਇਹ ਹੁੰਦਾ ਇਸ਼ਕ ਕਿਸੇ ਕੋੜੇ ਕੋੜੇ ਨੂੰ ਕਦੇ ਵੀ ਕਿਸੇ ਰਾਈਡਰ ਤੋਂ ਨਹੀਂ ਕਢਾਇਆ ਕੋੜੇ ਨੂੰ ਕਦੇ ਵੀ ਤਿਆਰੀ ਨਹੀਂ ਕਰਾਈ ਰਾਈਡਿੰਗ ਵਾਸਤੇ ਕੱਲੀ ਟ੍ਰੇਨਿੰਗ ਕਰਾਉਂਦੇ ਰਹਾਂ ਇੱਕ ਉਹ ਬਾਬਾ ਜੀ ਬੋਲੀ ਜਾਂਦਾ ਸੀ ਫੁੱਤੂਆਂ ਨੇ ਫੁੱਤੂ ਘੋੜੇ ਬਣਾਤੇ ਉਹ ਬਾਬੇ ਪੰਜਾਬ ਪੰਜਾਬ ਕਿਲੋਮੀਟਰ ਪੰਜਾਬ ਸ਼ਿੰਗਾਰ ਭਜਾਇਆ ਸੀ ਮੜਾ ਹਿਸਾਬ ਲਾ ਕੇ ਬੋਲਿਆ ਕਰੋ ਫੁੱਲ ਸਪੀਡ ਤੇ ਢਾਈ ਢਾਈ ਘੰਟੇ ਕੋੜਾ ਭਜਿਆ ਸਾਡਾ ਪੰਜਾਬ ਸ਼ਿੰਗਾਰ ਐਵੇਂ ਦੁਨੀਆ ਨਹੀਂ ਜਿੱਤੀ ਕੋਹ ਹੋਰ ਸੁਣ ਠੀਕ ਆ ਆ ਦੇਖ ਇਹ ਇਸ਼ਕ ਦੀਆਂ ਬਾਤਾਂ ਹੁੰਦੀਆਂ ਨੇ ਨਾ ਤਾਂ ਮੈਂ ਰਾਈਡਿੰਗ ਕਰੀਆ ਨਾ ਪੰਜਾਬ ਸ਼ਿੰਗਾਰ ਨੇ ਕਦੇ ਰਾਈਡਿੰਗ ਕਰਾਈਆ ਇਆ ਇਸ ਕ ਬੋਲੇ ਸੋਨਿਹਾਲ ਸਾਸ਼ਰੀਆ ਕਾਲ ਉਹ ਕਹਿੰਦਾ ਫੁੱਦੂਆਂ ਦੇ ਫੁੱਦੂ ਕੋੜੇ ਠੀਕ ਆ ਬੰਦੇ ਨੇ ਕੱਲ ਫੋਨ ਕਰਿਆ ਸਾਰੇ ਪਰਿਵਾਰ ਨੂੰ ਇਟਲੀ ਦੀ ਇਟਲੀ ਦੀ ਇੰਡੀਆ ਸਿਟੀਜ਼ਨਸ਼ਿਪ ਹਾਂ ਤਿੰਨ ਡਿਫੈਂਡਰ ਗੱਡੀਆਂ ਦੋ ਕਿੱਲੇ ਪੈ ਲਈ ਉਦੂਆਂ ਨੇ ਕਹਿੰਦਾ ਫੁੱਦੂ ਕੋੜੇ ਗੁੱਸਾ ਪਾਪੇ ਤੇਰੀ ਇਸੇ ਗੱਲ ਤੇ ਆਇਆ ਨਹੀਂ ਤੇਰਾ ਸਤਕਾਰ ਆ ਬਾਣੇ ਦਾ ਪੂਰਾ ਤੂੰ ਕਹਿੰਦਾ ਫੁੱਦੂਆਂ ਦੇ ਫੁੱਦੂ ਘੋੜੇ ਠੀਕ ਆ ਬੜਾ ਹਸਾਬ ਨਾਲ ਬੋਲਦੀਦਾ ਹੁੰਦਾ ਚੱਲ ਪੁੱਤ ਓਏ ਚੱਲ ਚੱਲ ਮੇਰੇ ਪੁੱਤ ਓਏ ਉਰਿਆ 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 ਕਿੰਨੇ ਕਿੰਨੇ ਦੂਜੇ ਬਣੂਰੇ ਆ ਤੂੰ ਬਣਾਜ ਸ਼ੁਰੂ ਤੋਂ ਕਿੰਨੇ ਉਰਿਆ ਓ ਜਿਹੜੇ ਉਰਿਆ ਉਰਿਆ ਜਿਹੜਾ ਕਹਿੰਦਾ ਸੀਗਾ ਚਾਲ ਦਾ ਪੂਹਾਰ ਆ ਪੰਜਾਬ ਸ਼ਿੰਗਾਰ ਚਾਲ ਦਾ ਪੂਹਾਰ ਆ ਕਦੇ ਪੂਰ ਕੋੜੇ ਐਦਾਂ ਬਿਠਾਉਨੇ ਆ ਇੱਕੇ ਦੀ ਫੋਟੋ ਲੈ ਚੰਗਾ ਪੌੜਾਂ ਵਾਲੀ ਵੀਰੇ ਕੋੜਾ 5 ਕੁਇੰਟਲ 20 ਕਿਲੋ ਦਾ ਕੋੜਾ ਸਿੱਧਾ ਖੜਾ ਕੱਲੇ ਪੌੜਾਂ ਤੇ ਪਿਛਲਿਆਂ ਪੌੜਾਂ ਤੇ ਖੜਾ ਕੱਲਾ ਗਾਮਚੀ ਵੀ ਥੱਲੇ ਨਹੀਂ ਲੱਗੀ ਹੋਈ ਗਾਮਚੀ ਵੀ ਸਿੱਧੀ ਖੜੀ ਆ ਠੀਕ ਆ ਕੱਲੇ 5 ਕੁਇੰਟਲ 20 ਦੱਸੋ ਲੋਜਿਕ ਦੇ ਨਾਲ ਦੱਸੋ ਤਰਕ ਦੇ ਨਾਲ 5 ਕੁਇੰਟਲ 20 ਕਿਲੋ ਵਜਨ ਕੱਲੇ ਪੌੜਾਂ ਤੇ ਚੱਕ ਸਕਦਾ ਜਿਹੜਾ ਕੋੜਾ ਪਿਛਲੀਆਂ ਲਤਾਂ ਦਾ ਵੀਕ ਹੋਵੇ ਪੂਰ ਹੋਵੇ ਇੱਡੇ ਥਾਏ ਨੇ ਇਹਦੇ ਅੱਗੇ ਨੂੰ ਕਰੋ ਠੀਕ ਆ ਤੇ ਆਹ ਰਾਈਡਿੰਗ ਕਰ ਰਹੇ ਆ ਆ ਲਓ ਦੱਸੋ ਕਦੇ ਰਾਈਡਿੰਗ ਨਹੀਂ ਕੀਤੀ ਤੇ ਕਰਾਓ ਫੋਨ ਵਾਲੇ ਤੂੰ ਫੋਨ ਤਾਂ ਉਹਦਾ ਹੀ ਵਧੀਆ ਚੱਲ ਪੁੱਤ ਓਏ ਚੱਲ ਚੱਲ ਆਮ ਨਾ ਜਾ ਰਹੇ ਦੇਖੋ ਕੋਈ ਮੈਨੂੰ ਕਿਹੜਾ ਪਤਾ ਵੀ ਨਹੀਂ ਲੱਗਦਾ ਹੱਥ ਛੱਡ ਨਾ ਹੱਥ ਛੱਡ ਨਾ ਉਹਨਾਂ ਨੂੰ ਆ ਤੂੰ ਵੀ ਬਣਾਈ ਚੱਲ ਯਾਰ ਆ ਲਓ ਆ ਲਓ ਕਲੇ ਪੂਰ ਕੋੜੇ ਆਏ ਤੁਰਦੇ ਨੇ ਹੈ ਬਾਸ ਇੱਕ ਬਾਤ ਬਾਤ ਨਾਲੇ ਤਿਲਕ ਦਾ ਉੱਤੋਂ ਆ ਤਿਲਕ ਦਾ ਕੋਈ ਕਾਠੀ ਨਹੀਂ ਹੈਗੀ ਕੋਈ ਸ਼ੈਡਲ ਨਹੀਂ ਪਾਇਆ ਝੁੱਲ ਪਾਇਆ ਹੋਇਆ ਝੁੱਲ ਦੇ ਉੱਪਰ ਬੈਠਾ ਇਹ ਇਸ਼ਕ ਦੀਆਂ ਬਾਤਾਂ ਹੈ ਇਹ ਪਿਆਰ ਦੀਆਂ ਬਾਤਾਂ ਹੈ ਨਾਲੇ ਹੁਣ ਤਾਂ ਨਹੀਂ ਅੱਧਾ ਘੰਟੇ ਦੀ ਰਾਈਡਿੰਗ ਕਰ ਰਹੇ ਆ ਅੱਧੇ ਘੰਟੇ ਦੀ ਇਹ ਜਦ ਬਣ ਗਈ ਪੂਰੀ ਵੀਡੀਓ ਹੋਰ ਦੱਸੋ ਅੱਜ ਕੀ ਕੋਈ ਬੋਲਣਾ ਔਰ ਬਾਬਾ ਜੀ ਕਹਿ ਰਹੇ ਤੇ ਫੁੱਦੂਆਂ ਦੇ ਫੁੱਦੂ ਕੋੜੇ ਖਾ ਵੀ ਗੁੱਸਾ ਆ ਜੇ ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਸੀ ਉਹਨਾਂ ਨੂੰ ਮੈਂ ਸੋਚਦਾ ਸੀ ਵੀ ਜਿਸ ਦਿਨ ਪੰਜਾਬ ਸ਼ਿੰਗਾਰ ਤੋਂ ਮੈਂ ਕਢਾਉਂਗਾ ਕਿਸੇ ਰਾਈਡਰ ਤੋਂ ਵੀ ਉਹ ਬਾਬਾ ਜੀ ਨੂੰ ਬੁਲਾਵਾਂਗੇ ਜਿਹੜਾ ਬਾਬਾ ਜੀ ਕਾਫੀ ਬੋਲ ਰਹੇ ਤੇ ਇੰਨੇ ਜੋਗੇ ਕਿੱਥੇ ਫੁੱਦੂਆਂ ਨੇ ਆ ਇੰਨੇ ਜੋਗੇ ਤਾਂ ਹੈ ਨਹੀਂ ਮੈਨੂੰ ਪਤਾ ਫੁੱਦੂਆਂ ਨੇ ਕਹਿੰਦਾ ਫੁੱਦੂ ਕੋੜੇ ਕਹਿੰਦਾ ਕਰੇ ਕਾਠੀ ਤੇ ਮੈਂ ਕਿਹਾ 70 70 ਕਿਲੋਮੀਟਰ 66 ਕਿਲੋਮੀਟਰ ਪੰਜਾਬ ਸ਼ਿੰਗਾਰ ਭਜਾਇਆ ਹੈ 66 ਕਿਲੋਮੀਟਰ ਪੰਜਾਬ ਸਿੰਨਾਰ ਪੁਝਾਇਆ 2 2 ਘੰਟੇ ਘੋੜਾ ਫੁੱਲ ਰਿੰਗ ਦੇ ਵਿੱਚ ਸਪੀਡ ਤੇ ਪੁਝਾਇਆ ਉਹਦਾ ਕੋਈ ਰਿਸਰਚ ਥੋੜੀ ਅਨਪੜ ਬੰਦੇ ਨੇ ਰਿਸਰਚ ਨਹੀਂ ਕੋਈ ਅਨਪੜ ਬੰਦੇ ਤੁਸੀਂ ਐਸਾ ਹੋ ਰਿਹਾ ਮੈਨੂੰ ਸ਼ਰਮ ਆ ਰਹੀਂ ਵੀਡੀਓ ਦੇਖ ਕੇ ਮੈਂ ਕਿਹਾ ਵੀ ਤੁਸੀਂ ਡੋਡੇ ਖਾਓ ਏ ਮੈਂ ਕਿਹਾ ਵੀ ਜਿਹੜੇ ਚਿੱਟਾ ਪੀਨੇ ਸਮੈਕ ਪੀਨੇ ਗੋਲੀਆਂ ਖਾਣੇ ਟੀਕੇ ਲਾਉਣੇ ਉਹ ਬੰਦੇ ਨਾ ਪੁਝਾਓ ਉਹ ਬੰਦੇ ਉਹ ਛੱਡ ਕੇ ਦੋ ਚਮਚੇ ਡੋਡਿਆਂ ਦੇ ਖਾਓ ਹੈ ਗੁਰਦੁਆਰੇ ਜਾਓ ਭਾਂਡੇ ਮਾਂਜੋ ਮਾਪਿਆਂ ਦੀਆਂ ਲੱਤਾਂ ਨੂੰ ਟੋ ਘਰ ਦੇ ਕੰਮ ਕਰੋ ਸੇਵਾ ਕਰੋ ਆ ਗੱਲ ਕਹੀ ਆ ਰਾਈਡਿੰਗ ਕਿਉਂ ਨਹੀਂ ਮਨੂੰ ਸਰਮੇ ਵੀ ਵੀਡੀਓ ਦੇਖੋ ਕਿੰਨੇ ਮਨੂੰ ਸਰਮੇ ਨੂੰ ਰਾਈਡਰ ਕਰਦੇ ਏਡੇ ਏਡੇ ਰਾਈਡਰ ਨੇ ਉਹਨਾਂ ਦੀ ਪੁੱਤ ਵਸ ਓਏ ਹੈ ਇਹ ਇਹ ਵੀਡੀਓ ਪਾਉਣੀ ਹੈ ਅੱਜ ਹੁਣੇ 5 ਮਿੰਟਾਂ ਦੇ ਵਿੱਚ ਵਿੱਚ ਪਾਉਣੀ ਹੈ ਸਾਰੇ ਚੈਨਲ ਵਾਲੇ ਆਪਣੇ ਉਹ ਤੇ ਪਾਓ ਬਾਬਾ ਜੀ ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਸੀ ਵੀ ਪੰਜਾਬ ਸ਼ਿੰਗਾਰ ਪੰਜਾਬ ਦਾ ਉਹ ਘੋੜਾ ਹੈ ਪੰਜਾਬੀਆਂ ਦਾ ਉਹ ਘੋੜਾ ਹੈ ਪੰਜਾਬ ਸ਼ਿੰਗਾਰ ਮੇਰਾ ਨਹੀਂ ਪੰਜਾਬ ਸ਼ਿੰਗਾਰ ਪੰਜਾਬੀਆਂ ਦਾ ਪੰਜਾਬ ਸ਼ਿੰਗਾਰ ਪੰਜਾਬ ਦਾ ਸ਼ਿੰਗਾਰ ਪੰਜਾਬੀਆਂ ਦਾ ਠੀਕਾ ਐਨਾ ਮਾਣ ਦਿੱਤਾ ਘੋੜੇ ਨੇ ਪੰਜਾਬ ਨੂੰ ਪੰਜਾਬੀਆਂ ਨੂੰ ਮੈਂ ਇਟਲੀ ਦੀਆਂ ਸਾਰੇ ਪਰਿਵਾਰ ਸਮੇਤ ਸਿਟੀਜ਼ਨਸ਼ਿਪਾਂ ਛੱਡ ਕੇ ਤਿੰਨ ਟੌਪ ਦੀਆਂ ਡਿਫੈਂਡਰਾਂ ਛੱਡ ਕੇ ਠੀਕਾ ਦੋ ਕਿੱਲੇ ਜ਼ਮੀਨ ਛੱਡ ਕੇ ਅੱਜ ਵੀ ਇਹਨੂੰ ਰੱਖੀ ਖੜਾ ਸਾਂਹ ਵਾਲੀ ਚੀਜ਼ ਨੂੰ ਅਸੀਂ ਫੁੱਦੂ ਆ ਤੁਸੀਂ ਸਾਨੂੰ ਕਹਿੰਦਾ ਫੁੱਦੂਆਂ ਦੇ ਫੁੱਦੂ ਘੋੜੇ ਮੜਾ ਮੋਟਾ ਦਿਮਾਗ ਤੋਂ ਬੋਲੀਦਾ ਬਾਬਾ ਜੀ ਠੀਕਾ ਨਾਲੇ ਉਰੇ ਆਓ ਜੇ ਮੈਂ ਇਹ ਵੀ ਸਾਬਤ ਕਰਦਾ ਘੋੜੇ ਤੇ ਬੈਠਾ ਜੇ ਮੈਂ ਚਲੋ ਮੈਂ ਕੰਟਰੋਵਰਸੀ ਵਾਲਾ ਬਿਆਨ ਨਹੀਂ ਦਿੰਦਾ ਤਨਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਗੀਜੇ ਚ जख्मੀ ਵਾਲੀ ਮੱਲਮ ਇੱਕ ਗੀਜੇ ਚ ਸ਼ਤਰਧਾਰਾ ਰੱਖਦੇ ਸੀ ਪਤਾ ਕਰ ਲੋ ਸ਼ਤਰਧਾਰਾ ਕਿਹਨੂੰ ਕਹਿੰਦੇ ਨੇ ਠੀਕ ਆ ਸਿੱਧ ਘੋੜੇ ਤੇ ਬੈਠਾ ਕਰਦੇ ਆਂਗੇ ਇੱਕ ਇਹ ਦੱਸਦੇ ਆਂ ਵੀ ਕਦੇ ਵੀ ਮੈਂ ਰਾਈਡਿੰਗ ਨਹੀਂ ਕੀਤੀ ਕਿਤੋਂ ਸਿੱਖੀ ਨਹੀਂ ਠੀਕ ਆ ਸਿੱਧਾ ਆ ਕੇ ਪੰਜਾਬ ਸਿੰਘਾੜ ਤੇ ਬੈਠੇ ਆ ਉਹ ਵੀ ਤੇਰੀ ਵੀਡੀਓ ਦੇਖ ਕੇ ਠੀਕ ਆ ਪਰ ਪੰਜਾਬ ਸਿੰਘਾ 22 ਘੰਟੇ ਭੱਜਦਾ ਠੀਕ ਆ ਓਏ ਇੱਕ ਟਾਇਰ ਜੀ ਨਹੀਂ ਫਿਰਦਾ ਸੀ ਉੱਥੇ ਫਤੇਗੜ ਸਾਹਿਬ ਕਹਿੰਦਾ ਫਤੇਗੜ ਸਾਹਿਬ ਕਹਿੰਦਾ ਸੱਦ ਲਿਓ ਘੋੜੇ ਕਹਿੰਦਾ ਸਾਰੇ ਐਂਬੂਲੈਂਸਾਂ ਤੇ ਕੱਲੂਗਾ ਕਹਿੰਦਾ ਪੰਜਾਬ ਸਿੰਘ ਐਂਬੂਲੈਂਸਾਂ ਦੇ ਕੱਲੂਗਾ ਕਹਿੰਦਾ ਹੋਰ ਕੋਈ ਗੱਲ ਦੱਸੋ ਅੱਜ ਵੀਡੀਓ ਪਾਉਣੀ ਹੈ ਬਸ ਹੋ ਗਿਆ ਇਸ ਮੁਕਤੇ ਠੀਕ ਆ ਇਹ ਠੰਡ ਕਰਕੇ ਜਿਹੜਾ ਜੱਕਈ ਵੀਰਾਂ ਨੇ ਪੁੱਛਣਾ ਵੀ ਘੋੜਾ ਟਕਿਆ ਕਿਉਂ ਹੋਇਆ ਹਵਾ ਚੱਲਦੀ ਆ ਪਸੀਨਾ ਆ ਰਿਹਾ ਘੋੜੇ ਨੂੰ ਫਿਰ ਉਹ ਹਵਾ ਲੱਗ ਕੇ ਗਰਮ ਸਰਦ ਹੁੰਦਾ ਕੋਈ ਕਾਠੀ ਨਹੀਂ ਪਕਾਈ ਕੋਈ ਚੁੱਲ ਨਹੀਂ ਪਾਇਆ ਇਕੱਲਾ ਚੁੱਲ ਪਾਇਆ ਹੋਇਆ ਆ ਦੇਖ ਲੋ ਰਾਈਟਿੰਗ ਸਿੱਧੀ ਕਰ ਰਹੇ ਆ ਵੀਰੇ ਇੱਕ ਸੋਨੂੰ ਹੋਰ ਦੱਸਦੇ ਆ ਉਹ ਇਹ ਤਾਂ ਕੋਈ ਰਾਈਟਿੰਗ ਚ ਕੱਢਿਆ ਨਹੀਂ ਜਿਹੜੇ ਉਹ ਕਹਿੰਦੇ ਜੀ ਚਾਲ ਦਾ ਪੂਆ ਰਾਇ ਫਲਾਨਾ ਲਓ ਮੈਨੂੰ ਪਾਣੀ ਦਾ ਗਲਾਸ ਫੜਾ ਦਿਓ ਮੈਂ ਰਾਈਟਿੰਗ ਕਰਕੇ ਦਿਖਾਉਣਾ ਇੱਕ ਹੱਥ ਤੇ ਜੇ ਪਾਣੀ ਦਾ ਗਲਾਸ ਵੀ ਡੁੱਲ ਗਿਆ ਨਾਲੇ ਰਾਈਟਿੰਗ ਕੱਢੀ ਨਹੀਂ ਕਰੀ ਨਹੀਂ ਕੁਛ ਨਹੀਂ ਉਦਾਂ ਹੀ ਇਹ ਸ਼ਕਰ ਦੀਆਂ ਬਾਤਾਂ ਅਕਾਲ ਪੁਰਖ ਦੀਆਂ ਬਖਸ਼ਿਸ਼ਾਂ ਲੋਕਾਂ ਦਾ ਪਿਆਰ ਇਹ ਹਰੇਕ ਦੇ ਹਿੱਸੇ ਨਹੀਂ ਹੁੰਦਾ ਇਹ ਸੇਵਾ ਭਾਵਨਾ ਉਹਨਾਂ ਨਾਲ ਦੀ ਸੇਵਾ ਦੇ ਦੋ ਕਿਹੜਾ ਤੇ ਬਾਅਦ ਮੇਰੇ ਘੋੜੇ ਦੇ ਚੜੇ ਚੜੇ ਵੀਡੀਓ ਮੇਰੇ ਪਾ ਲੈ ਨੱਟ ਕੇ ਪੂਰਾ ਨੂੰ ਆ ਦੇ ਦੋ ਕਿਹੜਾ ਦੇ ਦੋ ਪਿਆਰੇ ਦੋਸਤੋ ਬਾਅਦ ਪਿਆਰੇ ਦੋਸਤੋ ਇਹ ਪਿੰਡ ਹੈਗਾ ਟਟੋਗਲ ਖੇੜੀ ਇੱਕ ਪਟਿਆਲੇ ਕੋਲੇ ਖੇੜੀ ਜੱਟਾ ਉੱਥੇ ਨਹੀਂ ਜਾਣਾ ਜ਼ਿਲ੍ਹਾ ਸੰਗਰੂਰ ਆ ਅਮਰਗੜ ਤੋਂ ਧੂਰੀ ਰੋਡ ਤੇ ਟਟੋਗਲ ਖੇੜੀ ਪਿੰਡ ਆ ਦੋ ਪਿੰਡ ਨੇ ਪਹਿਲਾਂ ਟਟੋਗਲ ਫਿਰ ਖੇੜੀ ਦੋਨੇ ਪਿੰਡਾਂ ਜਾ ਕੇ ਘੋੜਿਆਂ ਵਾਲਾ ਬਾਬਾ ਪੁੱਛ ਲਿਓ ਸਭ ਨੂੰ ਪਤਾ ਹੋਰ ਉਰੇ ਨੂੰ ਆ ਇੱਕ ਗੱਲ ਕਿਸੇ ਵੀ ਵੀਰ ਨੇ ਘੋੜਿਆਂ ਦੇ ਅੰਦਰ ਨਹੀਂ ਵੜਨਾ ਹੈਗਾ ਅਸੀਂ ਘੋੜੇ ਬਾਹਰ ਲਿਆ ਕੇ ਦਿਖਾਵਾਂਗੇ ਸੰਡੇ ਨੂੰ ਅਰ ਬਾਕੀ ਦਿਨ ਹੱਥ ਦਾ ਰੱਬ ਦਾ ਵਾਸਤਾ ਬਾਕੀ ਦਿਨ ਆਉਣ ਤੋਂ ਗਰੇਜ ਕਰਿਓ ਕਿਉਂਕਿ ਇੱਕ ਤਾਂ ਠੰਡ ਆ ਪੰਜਾਬ ਸ਼ਿੰਗਾਰ ਬਾਕੀ ਦਿਨ ਅਸੀਂ ਬਾਹਰ ਨਹੀਂ ਕੱਢਦੇ ਦੂਸਰੀ ਗੱਲ ਇਹ ਆ ਵੀ ਚਲੋ ਜਿਹੜੇ ਵੀਰਾਂ ਨੇ ਘੋੜੀ ਲੈ ਕੇ ਆਉਣਾ ਘੋੜੀ ਭਰਾਉਣੀਆਂ ਉਹ ਤਾਂ ਗੱਲ ਹੋਰ ਆ ਹਨਾ ਪਰ ਜਿਨ੍ਹਾਂ ਨੇ ਸਪੈਸ਼ਲੀ ਪੰਜਾਬ ਸ਼ਿੰਗਾਰ ਦੇਖਣ ਆਉਣਾ ਮੈਨੂੰ ਮਿਲਣ ਆਉਣਾ ਉਹ ਐਤਵਾਰ ਨੂੰ ਆਇਓ ਹੁਣ ਮੈਂ ਇੱਕ ਕੱਲ ਵੀਡੀਓ ਦੇਖੀ ਮੈਂ ਤੁਹਾਨੂੰ ਜੇ ਵੀਡੀਓ ਸ਼ੇਅਰ ਕਰਤੀ ਤੁਹਾਨੂੰ ਵੀ ਬੁਰਾ ਲੱਗਣਾ ਤਿੰਨ ਬੰਦੇ ਆਏ ਪਿੱਛੋਂ ਵੀਡੀਓ ਬਣਾਉਂਦੇ ਆ ਰਹੇ ਨੇ ਕੁੰਡੇ ਖੋਲੇ ਕੋੜਿਆਂ ਦੇ ਫਿਰ ਅੰਦਰ ਬੜੇ ਫਿਰ ਘੋੜੇ ਵਾਲਾ ਗੁੰਡਾ ਖੋਲਿਆ ਅੰਦਰ ਕੋਈ ਨਹੀਂ ਸਿੱਧੇ ਪੰਜਾਬ ਸ਼ਿੰਗਾਰ ਕੋਲੇ ਆਏ ਆਂ ਉਂਗਲਾਂ ਕਰ ਰਹੇ ਨੇ ਹੱਥ ਚੁਕਾ ਰਹੇ ਨੇ ਹੁਣ ਤੁਸੀਂ ਦੱਸੋ ਵੀਰੇ ਗੱਲ ਸਹੀ ਆ ਪੰਜਾਬ ਤੁਸੀਂ ਕਿਸੇ ਦਾ ਘੋੜਾ ਵੇਖਣ ਵਗ ਜਿਓ ਹੈ ਅਗਲਾ ਇੱਕ ਵਾਰ ਘੋੜਾ ਕੱਢ ਦੂ ਦੋ ਵਾਰ ਕੱਢ ਦੂ ਅਸੀਂ 10 10 ਵਾਰ ਕੱਢ ਕੇ ਘੋੜਾ ਦਿਖਾਉਨੇ ਆਂ 10 10 ਵਾਰ ਵੀ ਸਾਡੇ ਨਾਲ ਕੋਈ ਨਾਰਾਜ਼ ਨਾ ਹੋ ਜਾਏ ਕੋਈ ਇਹ ਨਾ ਸੋਚੇ ਵੀ ਬਾਬਾ ਜੀ ਖਾਨੀ ਪੈਰ ਛੱਡ ਗਏ 10 10 ਵਾਰ ਕੱਲਾ ਐਂਤਵਾਰ 10 ਵਾਰ ਘੋੜਾ ਕੱਢਿਆ ਪਰ ਐਤਵਾਰ ਨੂੰ ਦੁਪਹਿਰੇ 2 ਵਜੇ ਕੋੜਾ ਇੱਕ ਬਾਹਰ ਨਿਕਲੂਗਾ ਇੱਕ ਸ਼ਾਮ ਨੂੰ 5 ਵਜੇ ਐਤਵਾਰ ਨੂੰ ਉਹ ਪਿੰਡ ਢੋਗਲ ਖੇੜੀ ਜ਼ਿਲ੍ਹਾ ਸੰਗਰੂਰ ਅਮਰਗੜ ਤੋਂ ਧੂਰੀ ਰੋਡ ਤੇ ਵਾਏ ਗੁਰਦੀ ਦਾ ਖਾਲਸਾ ਵੈ